ਦੋਸਤੋ, ਪੰਜਾਬ ਦਾ ਇਹ ਸਭ ਤੋਂ ਅਮੀਰ ਪਿੰਡ ਆ ਤੇ ਰਈਸਜ਼ਾਦਿਆਂ ਦਾ ਪਿੰਡ ਆ। ਇਸ ਪਿੰਡ ਦੇ ਵਿੱਚ ਤਕਰੀਬਨ ਹਰ ਘਰ ਦੇ ਵਿੱਚ ਇੱਕ ਐਨ ਆਰ ਆਈ ਪਰਿਵਾਰ ਵਾ, ਇੱਕ ਮੈਂਬਰ ਵਾ। ਇਸ ਪਿੰਡ ਦੇ ਵਿੱਚ ਪੰਦਰਾਂ ਤੋਂ ਸੋਲਾਂ ਬੈਂਕਾਂ ਆ ਤੇ ਬਾਕੀ ਚੱਲਦੇ ਆ, ਵੀਡੀਓ ਦੇਖਦੇ ਆ ਤੇ ਤੁਸੀਂ ਦੇਖੋ ਬਹੁਤ ਵੱਡੀਆਂ ਸੋਹਣੀਆਂ ਕੋਠੀਆਂ ਜਿਹੜੀਆਂ ਸ਼ਹਿਰਾਂ ਨੂੰ ਵੀ ਮਾਤ ਪਾਉਂਦੀਆਂ।
ਦੇ ਵਿੱਚ ਕਾਫੀ ਬੈਂਕਾਂ ਨੇ, ਦਸ ਤੋਂ ਗਿਆਰਾਂ ਬੈਂਕਾਂ ਨੇ।
ਅੱਛਾ ਜੀ।
ਠੀਕ ਹੈ, ਦਸ ਤੋਂ ਗਿਆਰਾਂ ਬੈਂਕਾਂ ਨੇ ਜੀ। ਤੇ ਹਾਂਜੀ, ਮੈਂ ਕਿਹਾ ਭਾਜੀ ਕਾਫੀ ਵੱਡਾ ਪਿੰਡ ਹੈ।
ਜੀ ਭਾਜੀ। ਹਾਂ।
ਠੀਕ ਹੈ, ਇਹਨੂੰ ਆਪਾਂ ਮਿੰਨੀ ਕੈਲੀਫੋਰਨੀਆ ਨਾਲ
ਦਸ ਦਸ ਗੁਰਦੁਆਰੇ ਹੈਗੇ।
ਦਸ ਦੇ ਕਰੀਬ ਹੈ।
ਦਸ ਗੁਰਦੁਆਰੇ, ਦਸ ਤੇ ਗੁਰਦੁਆਰੇ ਗਰੀਬ।
ਠੀਕ ਹੈ ਜੀ।
ਟੋਟਲ ਕੋਈ ਨਾ ਕੋਈ ਜੀ ਅਮਰੀਕਾ ਵੱਲ ਗਿਆ ਹੈ।
ਆਪਾਂ ਕਹਿ ਸਕਦੇ ਪਿੰਡ 'ਚ ਸੱਤਰ ਪਰਸੈਂਟ ਲੋਕ ਅਮਰੀਕਾ 'ਚ ਬੈਠੇ ਆ।
ਅਮਰੀਕਾ 'ਚ ਨੇ, ਹਾਂਜੀ।
ਕਿਉਂਕਿ ਅੱਛਾ।
ਇਹ ਬੰਦਿਆਂ ਦੀ ਮਿਹਨਤਾਂ ਬੋਲਦੀਆਂ, ਲਾਏ ਕੋਠੀਆਂ ਬਣਾਈਆਂ।
ਅੱਛਾ ਜੀ।
ਸ਼ੌਂਕ ਨਾਲ ਬਣਾਈਆਂ ਜੀ।
ਸ਼ੌਂਕ ਨਾਲ।
ਹਾਂਜੀ।
ਕਹਿੰਦੇ ਪੇਂਟ ਨਹੀਂ ਕਰਾਉਂਦੇ, ਟਾਈਲਾਂ ਹੀ ਲਾ ਦਿੰਦੇ ਆ।
ਟੈਲਾਂ ਹੀ ਲਾਉਂਦੇ ਜੀ ਥੱਲੋਂ ਲੈ
ਜੀ।
ਪਿੰਡ ਦੇ ਆਲਮੋਸਟ ਐਨ ਆਰ ਆਈ ਹੈ, ਹਰ ਘਰ ਦੇ ਵਿੱਚ ਕੋਈ ਨਾ ਕੋਈ ਜੀ ਬਾਹਰ ਹੈ।
ਠੀਕ ਆ।
ਠੀਕ ਹੈ, ਜੇ ਆਪਾਂ ਦੇਖਿਆ ਜਾਵੇ ਪਿੰਡ ਦੇ ਵਿੱਚ ਜ਼ਰੂਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਬਲੌਗ। ਪੰਜਾਬ ਦਾ ਸਭ ਤੋਂ ਅਮੀਰ ਪਿੰਡ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਆ ਜੀ ਮਿਆਣੀ। ਇੱਕ ਵੱਡੀ ਮਿਆਣੀ ਨੂੰ ਕਿਹਾ ਜਾਂਦਾ ਆ, ਇੱਕ ਛੋਟੀ ਮਿਆਣੀ ਹੈ। ਹੁਸ਼ਿਆਰਪੁਰ ਦੀ ਮਿਆਣੀ ਆ ਜਿਹੜੀ ਵੱਡੀ ਮਿਆਣੀ ਆ। ਅਮੀਰਾਂ ਤੋਂ ਅਮੀਰ ਇਸ ਘਰਾਂ ਦੇ ਦਸ ਦਸ ਕਰੋੜ ਦੀਆਂ ਕੋਠੀਆਂ, ਬਾਰਾਂ ਬਾਰਾਂ ਕਰੋੜ ਦੀਆਂ ਕੋਠੀਆਂ ਪਿੰਡਾਂ ਦੇ ਵਿੱਚ। ਜਾਵਾਂਗੇ, ਇਸ ਪਿੰਡ ਦੇ ਲੋਕਾਂ ਨਾਲ ਗੱਲਾਂ ਵੀ ਕਰਾਵਾਂਗੇ। ਸੁਣਨ ਵਾਸਤੇ ਵੀ ਮਿਲਿਆ ਬਾਰਾਂ ਤੋਂ ਪੰਦਰਾਂ ਬੈਂਕਾਂ ਆ ਸਰਕਾਰੀ ਤੇ ਪ੍ਰਾਈਵੇਟ। ਇੰਨੀ ਅਮੀਰੀ ਇਸ ਪਿੰਡ ਦੀ ਕਿ ਇਹਨਾਂ ਨੂੰ ਆਪਣੀਆਂ ਬੈਂਕਾਂ ਖੋਲ੍ਹਣੀਆਂ ਪੈ ਗਈਆਂ। ਸਕੂਲ, ਕਾਲਜ ਤੇ ਨਸ਼ਾ ਛਡਾਊ ਕੇਂਦਰ ਵੀ ਇਸ ਪਿੰਡ ਦਾ ਆਪਣਾ ਆ। ਬੱਚਿਆਂ ਤੋਂ ਲੈ ਕੇ ਬਜ਼ੁਰਗ ਇਹ ਪੂਰੇ ਪਿੰਡ ਦੀ ਸੇਵਾ ਕਰਦੇ ਆ। ਜਿਹੜੀ ਇਸ ਵਾਰ ਪੰਚਾਇਤ ਆ, ਉਹ ਵੀ ਨੌਜਵਾਨਾਂ ਦੀ ਪੰਚਾਇਤ ਬਣੀ ਇਸ ਪਿੰਡ ਦੀ। ਖਾਸ ਗੱਲ ਇਹ ਆ, ਪੰਜਾਬ ਦਾ ਸਭ ਤੋਂ ਅਮੀਰ ਪਿੰਡ ਆ। ਜੇ ਤੁਸੀਂ ਪੁੱਛੋਗੇ ਤਾਂ ਨੱਬੇ ਪਰਸੈਂਟ ਘਰਾਂ ਵਿੱਚੋਂ ਕੱਲਾ ਕੱਲਾ ਆਦਮੀ ਬਾਹਰ ਅਮਰੀਕਾ, ਫਰਾਂਸ, ਇਟਲੀ ਹਰੇਕ ਥਾਂ ਆ। ਚਲੋ ਦੋਸਤੋ, ਚੱਲਦੇ ਆ। ਹੁਸ਼ਿਆਰਪੁਰ ਤੋਂ ਤਕਰੀਬਨ ਇਹ ਚਾਲੀ ਕੁ ਕਿਲੋਮੀਟਰ ਤੇ ਪਿੰਡ ਪੈਂਦਾ ਆ, ਟਾਂਡੇ ਤੋਂ ਅੱਠ ਕਿਲੋਮੀਟਰ ਤੇ ਪਿੰਡ ਆ। ਤੇ ਜਾ ਕੇ ਤੁਹਾਨੂੰ ਪਿੰਡ ਦੇ ਅ, ਦਿਖਾਉਂਦੇ ਆ, ਸ਼ਾਰਟ ਵੀ ਲਾਵਾਂਗੇ ਵਿੱਚ ਤੇ ਜਾ ਕੇ ਗੱਲਬਾਤ ਵੀ ਕਰਦੇ ਆ। ਚਲੋ ਦੋਸਤੋ। ਦੋਸਤੋ, ਮੈਂ ਤਾਂ ਕਹਿੰਦਾ ਇਹਨੂੰ ਪਿੰਡ ਨਹੀਂ ਕਹਿਣਾ ਚਾਹੀਦਾ, ਇਹਨੂੰ ਸ਼ਹਿਰ ਦਾ ਨਾਂ ਦੇਣਾ ਚਾਹੀਦਾ ਆ। ਹਰੇਕ ਫੈਸਿਲਿਟੀ ਆ ਜਿਹੜੀ ਟਾਂਡੇ ਸ਼ਹਿਰ 'ਚ ਨਹੀਂ ਮਿਲਦੀ ਚੀਜ਼, ਉਹ ਇੱਥੇ ਮਿਲਦੀ ਆ। ਆ ਬੈਂਕਾਂ, ਆਈ ਸੀ ਆਈ ਸੀ ਬੈਂਕ ਇਹ ਇਸ ਪਿੰਡ ਦੀ ਆ। ਇਕੱਲੀ ਇਹ ਬੈਂਕ ਨਹੀਂ, Axis bank, H D F C bank, P N B, S B I ਹੋ ਗਿਆ, ਕਾਲਜ ਹੋ ਗਿਆ, ਹਰੇਕ ਚੀਜ਼। ਅਤੇ ਮੇਨ ਗੱਲ ਆ ਜਿਹੜੀ ਇੰਟਰਨੈਸ਼ਨਲ ਬੈਂਕਾਂ ਆ, ਉਹ ਵੀ ਇਸ ਪਿੰਡ ਦੇ ਵਿੱਚ ਵਾ। ਬਹੁਤ ਹੈਰਾਨੀ ਵਾਲੀ ਗੱਲ ਆ ਕਿ ਇਸ ਪਿੰਡ ਨੇ ਕਿੰਨੀ ਤਰੱਕੀ ਕੀਤੀ ਹੋਈ ਆ, ਜਿਹੜੀ ਅਸੀਂ ਸੋਚ ਵੀ ਨਹੀਂ ਸਕਦੇ ਅਸੀਂ।
ਇਹ ਸਾਰਾ ਐਨ ਆਰ ਆਈ ਪਿੰਡ ਵਾ, ਕੱਲੇ ਕੱਲੇ ਘਰ ਦਾ ਜੀ ਅਮਰੀਕਾ ਦੇ ਵਿੱਚ ਸਿਟੀਜ਼ਨ, ਕੋਈ ਕਿਸੇ ਪਾਸੇ ਗਿਆ ਆ, ਕੋਈ ਇਟਲੀ ਗਿਆ ਆ, ਕੋਈ ਫਰਾਂਸ ਗਿਆ ਆ। ਦੋਸਤੋ, ਕੋਠੀਆਂ ਦੇਖ ਕੇ ਨਾ ਮਨ ਖੁਸ਼ ਹੋ ਜਾਂਦਾ ਆ। ਮੈਂ ਕਹਿੰਦਾ ਕੋਠੀਆਂ ਦੇ ਨਾ ਸਿਰੇ ਤੋਂ ਲੈ ਕੇ ਥੱਲੇ ਤੱਕ ਟਾਈਲਾਂ ਹੀ ਟਾਈਲਾਂ ਲਾਈਆਂ ਹੁੰਦੀਆਂ ਇਹਨਾਂ ਨੇ। ਤੁਸੀਂ ਸਾਹਮਣੇ ਕੋਠੀ ਦੇਖੋ, ਦੱਸੋ ਕਿੰਨਾ ਪੈਸਾ ਲੱਗਾ ਹੋਊਗਾ ਇਸ ਕੋਠੀ ਤੇ। ਇਹ ਕੋਠੀ ਕਹਿੰਦੇ ਵੀਹਾਂ ਮਰਲਿਆਂ 'ਚ ਕੋਠੀ ਬਣੀ ਹੋਈ ਆ ਤੇ ਕਰੋੜਾਂ ਦੀਆਂ ਕੋਠੀਆਂ ਇਹ, ਦਸ ਦਸ ਕਰੋੜ ਰੁਪਈਆ ਇਹ ਲੋਕਾਂ ਨੇ ਆਪਣੀਆਂ ਕੋਠੀਆਂ ਤੇ ਲਾਇਆ ਹੋਇਆ ਆ। ਤੁਸੀਂ ਮੰਨ ਸਕਦੇ ਆ ਦੋਸਤੋ, ਇਹ ਮਿਆਣੀ ਪਿੰਡ ਆ ਹੁਸ਼ਿਆਰਪੁਰ ਡਿਸਟ੍ਰਿਕਟ ਦਾ, ਕੋਈ ਸ਼ਹਿਰ ਨਹੀਂ ਹੈਗਾ, ਪਰ ਇਹ ਸ਼ਹਿਰ ਤੋਂ ਹੁਣ ਘੱਟ ਨਹੀਂ ਰਿਹਾ। ਲੋ ਦੋਸਤੋ, ਇਹ ਆ ਗਏ ਸੀ ਮਿਆਣੀ ਪਿੰਡ ਦੇ ਵਿੱਚ। ਬਾਈ ਜੀ ਹੁਣੀ ਆ, ਇਹਨਾਂ ਦੀ ਅਕੈਡਮੀ ਆ ਦਸਤਾਰ ਅਕੈਡਮੀ, ਤੇ ਇਹਨਾਂ ਕੋਲ ਪਿੰਡ ਦਾ ਪੁੱਛਦੇ ਆ। ਵੀ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਸਮਾਂ ਦੇਣ ਲਈ ਧੰਨਵਾਦ ਵੀ ਜੀ।
ਤੁਹਾਡਾ
ਤੁਹਾਡੇ ਪਿੰਡ ਬਾਰੇ ਬਹੁਤ ਸੁਣਿਆ, ਕਹਿੰਦੇ ਐਨ ਆਰ ਆਈ ਪਰਿਵਾਰ ਦਾ ਪਿੰਡ ਆ ਤੇ ਪੰਜਾਬ ਦਾ ਅਮੀਰ ਪਿੰਡ ਵਾ ਇਹ, ਆਪਣੀਆਂ ਬੈਂਕਾਂ, ਆਪਣੇ ਸਕੂਲ, ਕਾਲਜ।
ਹਾਂਜੀ ਹਾਂਜੀ
ਕੀ ਸੱਚਾਈ ਹੈ ਜੀ? ਕਦੋਂ ਦਾ, ਕਿੰਨੀ ਆਬਾਦੀ ਇਸ ਪਿੰਡ ਦੀ ਜੀ?
ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਤੁਸੀਂ ਸਾਡੇ ਕੋਲ ਪਹੁੰਚੇ ਹੋ।
ਜੀ।
ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਭਾਜੀ, ਤੁਸੀਂ ਪਹਿਲਾਂ ਵੀ ਬਹੁਤ ਵਾਰੀ ਸੁਣਿਆ ਹੋਵੇਗਾ, ਪਿੰਡ ਦੇ ਆਲਮੋਸਟ ਐਨ ਆਰ ਆਈ ਹੈ, ਹਰ ਘਰ ਦੇ ਵਿੱਚ ਕੋਈ ਨਾ ਕੋਈ ਜੀ ਬਾਹਰ ਹੈ।
ਜੀ। ਠੀਕ ਆ।
ਠੀਕ ਹੈ, ਜੇ ਆਪਾਂ ਦੇਖਿਆ ਜਾਵੇ ਪਿੰਡ ਦੇ ਵਿੱਚ ਜ਼ਰੂਰੀ ਨਹੀਂ ਕਿ ਸਾਰੇ ਐਨ ਆਰ ਆਈ ਨੇ, ਕਈ ਸਾਡੇ ਵਰਗੇ ਆ ਵੀਰ ਵਰਗੇ ਦਿਹਾੜੀਦਾਰ ਬੰਦੇ ਨੇ।
ਹਾਂ, ਠੀਕ ਆ।
ਠੀਕ ਹੈ, ਅਸੀਂ ਚਲੋ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹਨਾ, ਅਸੀਂ ਕਹਿੰਦੇ ਆ ਕਿ ਐਨ ਆਰ ਆਈ ਪਿੰਡ ਹੈ, ਅਸੀਂ ਸਾਰੇ ਵੀਰ ਭਰਾ ਰਲ ਮਿਲ ਕੇ, ਠੀਕ ਹੈ, ਗਰੀਬ ਦਾ ਵੀ ਕੋਈ ਭਲਾ ਕਰੀਏ।
ਹਾਂ, ਹੂੰ, ਹਾਂ,
ਠੀਕ ਹੈ, ਉੱਦਾਂ ਜੇ ਆਪਾਂ ਗੱਲ ਕਰਦੇ ਆ ਕਿ ਪਿੰਡ ਦੇ ਵਿੱਚ ਕਾਫੀ ਬੈਂਕਾਂ ਨੇ, ਦਸ ਤੋਂ ਗਿਆਰਾਂ ਬੈਂਕਾਂ ਨੇ।
ਅੱਛਾ ਜੀ,
ਠੀਕ ਹੈ, ਦਸ ਤੋਂ ਗਿਆਰਾਂ ਬੈਂਕਾਂ ਨੇ ਜੀ, ਤੇ ਗੁਰਦੁਆਰਾ ਸਾਹਿਬ ਵੀ ਕਾਫੀ ਨੇ।
ਅੱਛਾ ਜੀ,
ਠੀਕ ਹੈ ਜੀ, ਤੇ ਵੀ ਦੇਖਿਆ ਵੀ ਹੋਏਗਾ ਆਂਦੇ ਆਂਦੇ ਕਾਫੀ ਬੈਂਕਾਂ ਨੇ, ਗੁਰਦੁਆਰਾ ਸਾਹਿਬ ਵੀ ਚਲੋ
ਹਾਂਜੀ ਵੀਰੇ, ਹਰੇਕ ਬ੍ਰਾਂਚ ਦੀ ਬੈਂਕ ਵਾ ਇੱਥੇ, ਚਾਹੇ ਪੀ ਐਨ ਬੀ ਹੋ ਗਿਆ, ਐਚ ਡੀ ਐਫ ਸੀ ਹੋ ਗਿਆ।
ਹਾਂਜੀ। ਹਾਂਜੀ,
ਇਹ ਬੈਂਕਾਂ ਤਾਂ ਨਾਰਮਲੀ ਪਿੰਡਾਂ 'ਚ ਹੁੰਦੀਆਂ ਨਹੀਂ ਜੇ ਆਪਾਂ ਕਹਿ ਲਈਏ।
ਨਹੀਂ ਹੁੰਦੀਆਂ। ਹਾਂਜੀ, ਆਬਾਦੀ ਭਾਜੀ ਦੇਖਿਆ ਜਾਵੇ ਤੇ ਪੈਂਤੀ ਸੌ ਤੋਂ ਚਾਰ ਹਜ਼ਾਰ ਦੇ ਕਰੀਬ ਵੋਟ ਹੈ ਪਿੰਡ ਦੀ।
ਇਹ ਆਬਾਦੀ ਕਿੰਨੀ ਹੈ ਇਸ ਪਿੰਡ ਦੀ? ਅੱਛਾ ਜੀ, ਅੱਛਾ, ਇੰਨੀ ਵੋਟ ਵਾ।
ਹਾਂਜੀ ਹਾਂਜੀ
ਤਕਰੀਬਨ ਐਨ ਆਰ ਆਈ ਹਰੇਕ ਪਰਿਵਾਰ ਚੋਂ ਹੈਗਾ ਇੱਥੇ?
ਭਾਜੀ, ਹਰੇਕ ਘਰ ਦੇ ਵਿੱਚੋਂ ਕੋਈ ਨਾ ਕੋਈ ਜੀ, ਕੋਈ ਦੁਬਈ ਹੈ, ਠੀਕ ਹੈ, ਕੋਈ ਪੁਰਤਗਾਲ ਹੈ।
ਹਾਂ ਹਾਂ
ਅਮਰੀਕਾ ਹੋ ਗਈ,
ਵੈਸੇ ਆਲਮੋਸਟ ਅੱਜ ਦੇ ਸਮੇਂ ਦੇ ਵਿੱਚ ਆਪਾਂ ਗੱਲ ਕਰੀਏ ਤੇ ਜਿੱਦਾਂ
ਜੀ।
ਅਮਰੀਕਾ ਹੀ ਹੈ ਜਦੋਂ।
ਟੋਟਲ ਕੋਈ ਨਾ ਕੋਈ ਜੀ ਅਮਰੀਕਾ ਵੱਲ ਗਿਆ ਆ,
ਆਪਾਂ ਕਹਿ ਸਕਦੇ ਪਿੰਡ 'ਚੋਂ ਸੱਤਰ ਪਰਸੈਂਟ ਲੋਕ ਅਮਰੀਕਾ 'ਚ ਬੈਠੇ ਆ, ਕਿਉਂਕਿ ਸੁਣਿਆ ਸੀ ਲਵਾਣਾ ਬਰਾਦਰੀ ਜ਼ਿਆਦਾ ਆ ਇੱਥੇ।
ਅਮਰੀਕਾ 'ਚ ਨੇ। ਹਾਂਜੀ ਜੀ ਜੀ ਜੀ
ਤੇ ਪਿੰਡ 'ਚ ਭਾਜੀ ਬਹੁਤ ਵੱਡੀਆਂ ਵੱਡੀਆਂ ਕੋਠੀਆਂ, ਮਹਿਲਾਂ ਵਰਗੀਆਂ ਕੋਠੀਆਂ ਆ।
ਹਾਂਜੀ।
ਇਦਾਂ ਦੀਆਂ ਕੋਠੀਆਂ ਅਸੀਂ ਚੰਡੀਗੜ੍ਹ ਨਹੀਂ ਦੇਖੀਆਂ।
ਹਾਂਜੀ।
ਇਹ ਲੋਕ ਵੀ ਸ਼ੌਂਕ ਨਾਲ ਬਣਾਉਂਦੇ ਆ?
ਭਾਜੀ ਸ਼ੌਂਕ ਨਾਲ ਜੀ, ਸ਼ੌਂਕ ਨਾਲ ਬਣਾਉਂਦੇ ਆ।
ਅੱਛਾ ਜੀ। ਠੀਕ ਆ।
ਇਹ ਭਾਜੀ ਮਿਹਨਤ ਬੋਲਦੀ ਬੰਦਿਆਂ ਦੀ, ਮਿਹਨਤ ਕੀਤੀ ਬੋਲਦੀ ਬੰਦਿਆਂ ਦੀ।
ਅੱਛਾ ਜੀ। ਇਹ ਵੀਰ ਜੀ ਹੁਣੀ ਮੈਂ ਦੱਸ ਦਵਾਂ, ਇਹ ਫਰਾਂਸ ਤੋਂ ਆਏ ਆ। ਇਹ ਕਿੰਨਾ ਚਿਰ ਪਹਿਲਾਂ ਗਏ ਸੀਗੇ ਜੀ?
ਹਾਂਜੀ, ਮੈਂ ਭਾਜੀ ਸਤਾਰਾਂ ਸਾਲ ਪਹਿਲਾਂ ਗਿਆ ਫਰਾਂਸ। ਹਾਂਜੀ, ਸਤਾਰਾਂ ਸਾਲ ਪਹਿਲਾਂ।
ਸਤਾਰਾਂ ਸਾਲ ਪਹਿਲਾਂ। ਅੱਛਾ।
ਤੇ ਬੰਦਿਆਂ ਦੀ ਮਿਹਨਤਾਂ ਬੋਲਦੀਆਂ, ਲਾਏ ਕੋਠੀਆਂ ਬਣਾਈਆਂ, ਸ਼ੌਂਕ ਨਾਲ ਬਣਾਈਆਂ ਭਾਜੀ।
ਅੱਛਾ ਜੀ। ਸ਼ੌਂਕ ਨਾਲ।
ਹਾਂਜੀ, ਟੈਲਾਂ ਹੀ ਲਾਉਂਦੇ ਜੀ, ਥੱਲੋਂ ਲੈ ਕੇ ਉੱਤੇ ਤੱਕ ਟੈਲਾਂ ਹੀ ਲੱਗਣੀਆਂ।
ਕਹਿੰਦੇ ਪੇਂਟ ਨਹੀਂ ਕਰਾਉਂਦੇ, ਟਾਈਲਾਂ ਹੀ ਲਾ ਦਿੰਦੇ ਆ। ਵੀਰੇ ਫਿਰ ਕੀ ਕੰਮ ਕਾਰ ਕਰਦੇ ਹੋ ਫਰਾਂਸ 'ਚ?
ਕੰਮ ਕਾਰ ਮੇਰਾ ਭਾਜੀ ਉੱਥੇ ਆਪਣਾ ਸਟੋਰ ਕੱਪੜੇ ਦਾ ਹੀ ਹੈ।
ਅੱਛਾ ਜੀ, ਸਤਾਰਾਂ ਸਾਲ ਪਹਿਲਾਂ ਚਲ ਗਏ ਸੀ, ਹੁਣ ਫਿਰ ਪੱਕੇ ਹੋ ਕੇ ਆਏ ਹੋ?
ਹਾਂਜੀ, ਕੱਪੜੇ ਦਾ ਹੀ। ਹਾਂਜੀ ਹਾਂਜੀ, ਪੱਕੇ ਹੋ ਗਏ ਜੀ।
ਕਹਿੰਦੇ ਇਸ ਪਿੰਡ ਦੇ ਬਹੁਤ ਲੋਕ ਅਮਰੀਕਾ ਦੇ ਵਿੱਚ ਵੀ ਆ।
ਅਮਰੀਕਾ ਵਿੱਚ ਵੀ ਬਹੁਤ ਜ਼ਿਆਦਾ ਨੇ ਤੇ ਯੂਰਪ 'ਚ ਵੀ ਬਹੁਤ ਜ਼ਿਆਦਾ ਨੇ ਭਾਜੀ।
ਅੱਛਾ ਜੀ,
ਹਾਂਜੀ, ਕੈਨੇਡਾ ਅਮਰੀਕਾ ਜ਼ਿਆਦਾ ਨੇ, ਸੌ ਚੋਂ ਸੱਠ ਸੱਤਰ ਪਰਸੈਂਟ ਹੈ ਕੈਨੇਡਾ ਅਮਰੀਕਾ।
ਜ਼ਿਆਦਾ ਆ। ਠੀਕ ਆ। ਕਹਿੰਦੇ ਲੋਕਾਂ ਦੀ ਮਦਦ ਬਹੁਤ ਕਰਦੇ ਲਵਾਣਾ ਬਰਾਦਰੀ, ਰਾਤੋਂ ਰਾਤ ਚਾਲੀ ਲੱਖ ਰੁਪਈਆ ਇਕੱਠਾ ਕਰ ਲੈਂਦੇ ਆ।
ਕਰਦੇ ਨੇ ਜੀ, ਕਰਦੇ ਨੇ।
ਹਾਂਜੀ ਹਾਂਜੀ।
ਹਾਂਜੀ।
ਸੱਚ ਆ ਗੱਲ?
ਮਹਾਰਾਜ, ਇਹ ਸਾਰੀ ਕਿਰਪਾ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਹੈ।
ਅੱਛਾ ਜੀ, ਠੀਕ ਆ।
ਠੀਕ ਹੈ ਜੀ। ਉਹਨਾਂ ਦੇ ਸਦਕੇ ਆ ਪਿੰਡ ਵਸਿਆ, ਉਹਨਾਂ ਨੇ ਵਸਾਇਆ।
ਅੱਛਾ ਜੀ।
ਚਲੋ ਬਹੁਤਾ ਤੇ ਮੈਂ ਜਾਣਦਾ ਨਹੀਂ, ਜਿੱਦਾਂ ਗੱਲਾਂ ਸੁਣੀ ਦੀਆਂ, ਆਪਣੇ ਕੋਲ ਸ਼ਾਮ ਨੂੰ ਆ ਕੇ ਬਜ਼ੁਰਗ ਬੈਠਦੇ ਨੇ, ਅਸੀਂ ਗੱਲਾਂ ਬਾਤਾਂ ਕਰਦੇ ਆ ਉਹਨਾਂ ਨਾਲ ਕਿ ਹਾਂ ਵੀ ਕਿੱਦਾਂ।
ਹਾਂ ਜੀ। ਹਾਂਜੀ।
ਮੈਂ ਸਾਰਿਆਂ ਕੋਲ ਇਹੀ ਸੁਣਿਆ ਭਾਜੀ ਆਲਮੋਸਟ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਇਸ ਨਗਰ ਨੂੰ ਵਸਾਇਆ।
ਅੱਛਾ ਜੀ।
ਹਾਂਜੀ ਹਾਂਜੀ।
ਉਹ ਹੁਣ ਵੀ ਹੈਗੇ ਆ ਜੀ?
ਮਹਾਰਾਜ ਦੀ
ਬਾਕੀ ਇਹ ਹੈਗਾ ਆ ਜੀ, ਚਲੋ ਰਲ ਮਿਲ ਕੇ ਸਾਰੇ ਜਾਣੇ ਇੱਕ ਦੂਜੇ ਦਾ ਸਾਥ ਦੇ ਦਿੰਦੇ ਆ ਤੇ ਔਖੀ ਭਾਰੀ ਟਾਈਮ ਦੇ ਉੱਤੇ ਇੱਕ ਦੂਜੇ ਦਾ ਸਾਥ ਦਿੰਦੇ ਆ।
ਜੀ।
ਤੇ ਇੱਥੇ ਜੋ ਹੈਗਾ ਸਾਡੇ ਕੋਲ ਨਸ਼ਾ ਕੇਂਦਰ ਵੀ ਜਿਹੜਾ ਹੈਗਾ ਇਹ ਆਪਣਾ ਇੱਥੇ ਬਣਿਆ ਹੋਇਆ ਆ।
ਆਪਣਾ ਆ।
ਜੇ ਕੋਈ ਸਾਡੇ ਇੱਥੇ ਮੈਣੀ 'ਚ ਜਾਂ ਲਾਗੇ ਛਾਗੇ ਪਿੰਡਾਂ ਦੇ ਵਿੱਚ ਨਸ਼ਾ ਕੇਂਦਰ ਦੇ ਵਿੱਚ ਵੀ ਰੱਖਣਾ ਚਾਹੁੰਦੇ ਆ ਤੇ ਅਸੀਂ ਉਹ ਰੱਖਦੇ ਆ ਇੱਥੇ।
ਉਹ ਵੀ ਪਿੰਡ ਦਾ ਆ ਭਾਜੀ?
ਉਹ ਵੀ ਪਿੰਡ ਦਾ ਹੀ ਆ ਜੀ। ਹਾਂਜੀ, ਨਸ਼ਾ ਕੇਂਦਰ ਵੀ ਪਿੰਡ ਦਾ ਹੀ ਆ।
ਅੱਛਾ, ਨਸ਼ਾ ਕੇਂਦਰ ਵੀ ਪਿੰਡ ਦਾ ਆ।
ਸੋ ਬਹੁਤ ਵਧੀਆ ਇੱਥੇ ਡਿਵੈਲਪਮੈਂਟ ਹੈਗੀ ਆ, ਬਹੁਤ ਵਧੀਆ ਨੌਜਵਾਨ ਸਭਾ ਆਪਣਾ ਕੰਮ ਕਰ ਰਹੀ ਆ।
ਹਾਂ,
ਸੋ ਸਾਰਾ ਕੋਈ ਵੀ ਇੱਥੇ ਕੋਈ ਪਾਰਟੀ ਬਾਜੀ ਨਹੀਂ ਹੈਗੀ, ਲਾਗ ਡਾਟ ਨਹੀਂ ਹੈਗੀ।
ਠੀਕ ਆ, ਠੀਕ ਆ।
ਸੋ ਇਹ ਵੱਡੀ ਗੱਲ ਇਹ ਹੈਗੀ ਆ ਕਿ ਜਿਵੇਂ ਕਿ ਬਾਹਰ ਨੌਜਵਾਨ ਜਾ ਰਹੇ ਆ, ਸੋ ਹੁਣ ਨਵੀਂ ਪੰਚਾਇਤ ਨੂੰ ਮੌਕਾ ਮਿਲਿਆ, ਨਵੇਂ ਨੌਜਵਾਨਾਂ ਦੀ ਪੰਚਾਇਤ ਬਣੀ ਆ ਪਿੰਡਾਂ ਦੇ ਵਿੱਚ।
ਹੂੰ। ਅੱਛਾ
ਸੋ ਨਵੇਂ ਮੌਕੇ ਮਿਲੇ ਆ, ਨਵੀਆਂ ਪੀੜ੍ਹੀਆਂ ਨੂੰ ਲਾ ਕੇ ਅੱਗੇ ਕੰਮ ਕਰਵਾਇਆ ਜਾ ਰਿਹਾ ਆ। ਸੋ ਬਹੁਤ ਹੀ ਵਧੀਆ ਆ ਜੀ ਇਹ ਪਿੰਡ, ਜੋ ਕਿ ਐਨ ਆਰ ਆਈ ਸਾਰਾ ਸਾਥ ਦੇ ਰਹੇ ਆ।
ਜੀ।
ਸੋ ਰਲ ਮਿਲ ਕੇ ਕੰਮ ਚੱਲ ਰਹੇ ਨੇ, ਬਹੁਤ ਵਧੀਆ।
ਤੇ ਐਨ ਆਰ ਆਈਆਂ ਦੇ ਸਕੂਲ ਕਾਲਜ ਆਪਣੇ ਖੁਲਾਏ ਵੇ ਆ?
ਹਾਂਜੀ ਹਾਂਜੀ, ਆਪਣੇ ਹੀ ਆ ਜੀ, ਆਪਣੇ ਆ। ਉਹ ਵੈਸੇ ਵੀ ਜੋ ਮਾੜਾ ਮਾਤੜ ਬੰਦਾ ਹੈਗਾ ਆ, ਦਿਹਾੜੀਦਾਰ, ਜਿਹੜੇ ਨਹੀਂ ਕੋਈ ਕਰਵਾ ਸਕਦਾ, ਉਹਨਾਂ ਦਾ ਖਰਚਾ ਵੀ ਨੌਜਵਾਨ ਸਭਾ ਚੱਕਦੀ ਆ।
ਜੀ। ਅੱਛਾ ਜੀ,
ਅਗਾੜੀ ਜਿਹੜੇ ਬਾਹਰੋਂ ਬੰਦੇ ਵੀ ਕੋਈ ਮਦਦ ਭੇਜਦੇ ਨੇ, ਉਹ ਵੀ ਉਸ ਚੀਜ਼ ਨੂੰ ਸਹੂਲਤ ਦਿੱਤੀ ਜਾਂਦੀ ਇੱਥੇ।
ਠੀਕ ਆ।
ਹਾਂਜੀ, ਸਕੂਲਾਂ ਦੇ ਵਿੱਚ ਸਹੂਲਤਾਂ ਦਿੱਤੀਆਂ ਜਾਂਦੀਆਂ ਆ ਤੇ ਮੈਡੀਕਲ ਦੇ ਵਿੱਚ ਵੀ ਸਹੂਲਤ ਦਿੱਤੀ ਜਾਂਦੀ ਆ।
ਅੱਛਾ ਜੀ। ਜੀ।
ਹਾਂਜੀ, ਬਹੁਤ ਵਧੀਆ ਇੱਥੇ।
ਸਾਹਮਣੇ ਹਸਪੀਟਲ ਹੈ ਜੀ।
ਹਾਂਜੀ,
ਅੱਛਾ ਜੀ।
ਇਹ ਸੰਤ ਬਾਬਾ ਮਾਝਾ ਸਿੰਘ ਜੀ ਦੇ ਉਹਦੇ ਯਾਦ ਤੋਂ ਬਣਾਇਆ ਗਿਆ ਜੀ ਹਸਪੀਟਲ,
ਪ੍ਰਬੰਧ ਆ ਜੀ ਸਾਰਾ ਕੁਝ। ਹਾਂਜੀ ਹਾਂਜੀ, ਇਹ ਸਾਹਮਣੇ ਹਸਪੀਟਲ।
ਇਹ ਵੀ ਇਹ ਵੀ ਪਿੰਡ ਦਾ ਹੀ ਹੈ ਜੀ?
ਪਿੰਡ ਦਾ ਹੀ ਹੈ ਜੀ।
ਹਾਂਜੀ, ਇਹ ਵੀ ਪਿੰਡ ਦਾ ਹੀ ਆ, ਮੈਣੀ ਦਾ ਹੀ ਆ ਜੀ।
ਉੱਪਰ ਉੱਪਰ ਗੁਰਦੁਆਰਾ ਸਾਹਿਬ ਹੈ,
ਹਾਂਜੀ, ਉੱਪਰ ਗੁਰਦੁਆਰਾ ਸਾਹਿਬ, ਥੱਲੇ ਹਸਪੀਟਲ ਆ ਜੀ।
ਸੰਤ ਬਾਬਾ ਮਾਝਾ ਸਿੰਘ ਜੀ ਚੈਰੀਟੇਬਲ ਹਸਪੀਟਲ ਹੈ।
ਠੀਕ ਆ
ਹਾਂਜੀ।
ਕਿ ਕਿਸ ਟਾਈਮ ਤੇ ਇਹ ਵੀ ਭਾਜੀ ਕਾਫੀ ਸੀ ਇਹ ਕੁਛ ਕੁ, ਚਲੋ ਹੁਣ ਕੀ ਕਹਿਣਾ।
ਜੀ।
ਬਾਕੀ ਇਹ ਹੈਗਾ ਜੀ ਇੱਥੇ ਡਿਪੂ ਆਪਣਾ ਆ, ਰਾਸ਼ਨ ਦਾ ਡਿਪੂ ਵੀ ਆ,
ਇੱਥੇ
ਹਾਂ।
ਤੇ ਉਹ ਵੀ ਜਿਨ੍ਹਾਂ ਨੂੰ ਮਤਲਬ ਉਹ ਰਾਸ਼ਨ ਦਾ ਡਿਪੂ ਨਾਲ ਹੀ ਇੱਥੇ ਦਿੰਦੇ,
ਉਹ ਸਾਹਮਣੇ ਭਾਜੀ ਰਾਸ਼ਨ ਦਾ ਡਿਪੂ ਹੈ,
ਅੱਛਾ ਜੀ।
ਜਿਨ੍ਹਾਂ ਨੂੰ ਮਤਲਬ ਕਣਕ ਮਿਲਦੀ ਆ ਰਾਸ਼ਨ ਕਾਰਡਾਂ ਤੇ।
ਉਹ ਉਹ ਲਾਸਟ ਤੇ।
ਇਹ ਤਾਂ ਭਾਜੀ ਹੁਣ ਬਹੁਤ ਪਿੰਡਾਂ 'ਚ ਘੱਟ ਰਹਿ ਗਿਆ ਨਾ, ਅੱਗੇ ਮਿੱਟੀ ਦਾ ਤੇਲ ਵੀ ਮਿਲਦਾ ਹੁੰਦਾ ਸੀ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ
ਇਹ ਭਾ ਇਹ ਭਾਜੀ ਨੇ ਕੀ ਇਹਨਾਂ ਨੂੰ ਆਪਾਂ ਪਿਆਰ ਨਾਲ ਕਾਕਾ ਲਾਲਾ ਜੀ ਕਹੀਦਾ।
ਠੀਕ ਆ।
ਹਾਂਜੀ
ਇਹਨਾਂ ਦੇ ਪਿਤਾ ਜੀ ਸੀ, ਉਹਨਾਂ ਨੇ
ਹਾਂ।
ਦਰਸ਼ਨ ਲਾਲਾ ਜੀ ਉਹਨਾਂ ਨੂੰ ਕਹਿੰਦੇ ਸੀ।
ਡਿਪੂ ਕਾਫੀ ਸਮੇਂ ਤੋਂ ਸੰਭਾਲਿਆ।
ਹਾਂਜੀ
ਦਰਸ਼ਨ ਸਿੰਘ ਲਾਲਾ ਜੀ ਦੇ ਨਾਂ ਤੋਂ, ਦਰਸ਼ਨ ਦੇ ਡਿਪੂ ਦੇ ਨਾਮ ਤੋਂ ਇਹਦੀ ਪਛਾਣ ਆ।
ਠੀਕ ਆ।
ਕਿਸੇ ਨੂੰ ਕਹਿ ਦਈਏ, ਮੈਨੂੰ ਕੋਈ ਫੋਨ ਕਰਦੇ ਨੇ ਭਾਈ ਦਸਤਾਰ ਸਜਾਣੀ ਕਿੱਦਾਂ ਵੀ ਕਿੱਥੇ ਆਪਣੀ ਸ਼ੋਪ, ਮੈਂ ਕਹਿੰਦਾ ਦਰਸ਼ਨ ਦੇ ਡਿਪੂ ਦਾ ਪਤਾ, ਕਹਿੰਦੇ ਪਤਾ।
ਹਾਂ।
ਮੈਂ ਕਿਹਾ ਉਹ ਸਾਹਮਣੇ ਆ ਜਾਓ,
ਠੀਕ ਆ ਜੀ।
ਹਾਂਜੀ ਇਹ ਲਖਵਿੰਦਰ ਸਿੰਘ ਆੜਤ ਵਾ ਜੀ ਸਾਹਮਣੇ,
ਦਰਸ਼ਨ ਲਾਲਾ ਜੀ ਦੇ ਨਾਂ ਤੋਂ।
ਅੱਛਾ ਜੀ।
ਇਹਨਾਂ ਦੀ ਆੜਤ ਆ, ਇੱਥੇ ਖਾਦ ਦਾ ਸਟੋਰ ਹੈਗਾ ਆ।
ਤੇ ਮਿਆਣੀ ਜਿਹੜਾ ਭਾਜੀ, ਇੱਕ ਛੋਟਾ ਮਿਆਣੀ ਕਹਿੰਦੇ ਆ, ਇੱਕ ਵੱਡਾ ਮਿਆਣੀ ਆ, ਇਹ
ਇਹ ਭਾਜੀ ਵੱਡੀ ਮਿਆਣੀ ਹੈ, ਜਿਹੜੀ ਛੋਟੀ ਮਿਆਣੀ ਆ ਉਹ ਬਿੱਗਵਾਲ ਤੋਂ ਥੋੜੀ ਦੋ ਚਾਰ ਕਿਲੋਮੀਟਰ ਅੱਗੇ ਜਾ ਕੇ ਪੈਂਦੀ,
ਹਾਂਜੀ, ਇਹ ਇਹ ਵੱਡੀ ਮੈਣੀ ਹਾਂਜੀ,
ਉਹ ਅਲੱਗ ਵਾ।
ਉਹ ਅਲੱਗ ਹੈ, ਉਹ ਕਪੂਰਥਲੇ ਜ਼ਿਲ੍ਹੇ 'ਚ ਹੈ।
ਇਹ ਵੱਡੀ ਮੈਣੀ ਆ ਜੀ, ਇਹ ਜਿੱਥੇ ਮਰਜ਼ੀ ਸਰਚ ਕਰ ਲਓ, ਇਹ ਵੱਡੀ ਮੈਣੀ ਤੁਹਾਨੂੰ ਬੋਲ ਪੈਣੀ ਆ। ਹਾਂਜੀ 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 ਇਹ ਸਾਰਾ ਹੀ ਪਿੰਡ ਭਾਜੀ ਐਨ ਆਰ ਆਈ ਆ ਪਿੰਡ ਹੈਗਾ।
ਅੱਛਾ ਜੀ। ਭਾਜੀ ਕੋਠੀਆਂ ਹੀ ਬਹੁਤ ਵੱਡੀਆਂ ਵੱਡੀਆਂ ਦੇ ਹਨ। ਅੱਛਾ ਜੀ।
ਹਾਂਜੀ, ਟੋਟਲੀ ਸਾਰੇ ਐਨ ਆਰ ਆਈ ਨੇ ਇੱਥੇ।
ਸਾਰੇ ਐਨ ਆਰ I ਆ, ਹਰੇਕ ਪਰਿਵਾਰ 'ਚ ਹੈਗਾ ਆ।
ਹਾਂਜੀ, ਹਰ ਇੱਕ ਪਰਿਵਾਰ 'ਚ ਹੈਗਾ ਜੀ। ਹਾਂਜੀ ਹਾਂਜੀ ਸਟੇਡੀਅਮ ਵੀ ਹੈਗਾ ਜੀ, ਬਹੁਤ ਵੱਡੇ ਦੋ ਸਕੂਲ ਨੇ ਆਪਣੇ ਕੋਲ ਇੱਥੇ, ਅਹ ਲਖਵਿੰਦਰ ਸਟੇਡੀਅਮ ਦਾ ਸਭ ਕੁਝ ਹੈਗਾ ਜੀ।
ਠੀਕ ਹੈ ਜੀ। ਆਪਣਾ ਸਟੇਡੀਅਮ ਵਗੈਰਾ ਭਾਜੀ ਪਿੰਡ 'ਚ? ਅੱਛਾ ਜੀ।
ਪਾਰਕਿੰਗ ਬਣੀ ਆ ਇੱਥੇ, ਬਹੁਤ ਵਧੀਆ ਪਾਰਕਿੰਗ ਬਣੀ ਆ, ਭਗਤ ਸਿੰਘ ਕਲੋਨੀ ਬਣੀ ਆ।
ਅੱਛਾ ਜੀ।
ਹਾਂਜੀ, ਬਹੁਤ ਬਹੁਤ ਵਧੀਆ ਪ੍ਰਬੰਧ ਨੇ, ਛੱਪੜ ਸਾਰਾ ਪੱਕਾ ਹੈਗਾ ਆ ਇੱਥੇ, ਪਾਣੀ ਦੀ ਜੋ ਵੀ ਹੈਗਾ ਆ ਕਿ ਸਭ ਕੁਝ ਓਕੇ ਰਿਪੋਰਟ ਆ ਇੱਥੇ ਕੰਮ।
ਠੀਕ ਹੈ ਜੀ। ਫਿਰ ਨੌਜਵਾਨ ਜਿੱਦਾਂ ਹੁਣ ਬਾਕੀ ਪਿੰਡਾਂ 'ਚ ਤਾਂ ਘਟ ਗਏ ਬਾਹਰ ਆ, ਇੱਥੇ ਕੀ ਲ- ਲੋਕਾਂ ਦਾ ਹਜੇ ਤੱਕ ਵੀ ਕਰੇਜ਼ ਬਾਹਰ ਜਾਣ ਵਾਸਤੇ ਹੈਗਾ ਆ?
ਹਾਂਜੀ ਹਾਂਜੀ ਇੱਥੇ ਜੀ ਲਗਭਗ ਜੋ ਕਿ ਪੱਚੀ ਕੁ ਪਰਸੈਂਟ ਜਿਹੜਾ ਕਿ ਨੌਜਵਾਨ ਜਿਹੜੇ ਆ ਇੱਥੇ ਕੰਮ ਕਰਨ ਲੱਗ ਪਏ ਆਪਣਾ ਹੀ, ਜਿਵੇਂ ਖੇਤੀਬਾੜੀ ਨੂੰ ਲਾ ਕੇ ਲਾ ਲਓ ਜਾਂ ਪੰਚਾਇਤ ਨੂੰ ਲਾ ਕੇ ਲਾ ਲਓ ਜਾਂ ਹੋਰ ਕੋਈ ਖੇਡਾਂ ਦਾ ਸਪੋਰਟਸ ਦਾ ਕੰਮ, ਉਹਦੇ ਬਾਰੇ ਹੁਣ ਨੌਜਵਾਨ ਜਿਹੜੇ ਆ ਕਿ ਸ਼ੁਰੂ ਹੋ ਗਏ ਆ।
ਅੱਛਾ ਜੀ। ਹੂੰ। ਹੂੰ। ਅੱਛਾ ਜੀ।
ਹੁਣ ਆਹ ਸਾਡਾ ਵੀਰ ਆ, ਇਹਨੇ ਆਪਣੀ ਕੱਪੜੇ ਦੀ ਸ਼ੋਪ ਪਾਈ ਆ ਇੱਥੇ ਹੀ।
ਅੱਛਾ।
ਇਹ ਮੁੰਡੇ ਨੂੰ ਅਸੀਂ ਬਹੁਤ ਵਾਰੀ ਪੁੱਛਿਆ ਕਿ ਤੂੰ ਬਾਹਰ ਜਾਣਾ, ਇਹ ਕਹਿੰਦਾ ਕਿ ਨਹੀਂ, ਮੈਂ ਆਪਣੇ ਕੱਪੜੇ ਦੀ ਸ਼ੋਪ ਵਧੀਆ ਚੱਲ ਰਹੀ ਆ।
ਹਾਂ।
ਸੋ ਆ ਮੇਰਾ ਵੀਰ ਆ, ਇਹਦਾ ਪੱਗਾਂ ਦੀ ਕੋਚ ਚੱਲ ਰਿਹਾ ਆ, ਇਹ ਵੀ ਅਹ, ਸਿਖਲਾਈ ਵੀ ਦਿੰਦਾ ਆ, ਜਿਵੇਂ ਕਿ ਮੁੰਡੇ ਨੌਜਵਾਨ ਸਿੱਖ, ਹੁਣ ਸਿੱਖੀ ਦਾ ਜਿਹੜਾ ਕਿ ਇਸ ਟਾਈਮ ਦੀ ਲਹਿਰ ਚੱਲ ਰਹੀ ਆ, ਤੇ ਹੁਣ ਪੱਗਾਂ ਦੀ ਜਿਹੜੀ ਆ ਕਿ ਉਹ ਵੀ ਆਪਾਂ ਸਿਖਾਉਣ ਡੇ ਆ ਇੱਥੇ, ਸਰਦਾਰ ਕੋਚ ਵੀ ਕਰਦੇ ਆ।
ਅੱਛਾ। ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ।
ਸੋ ਜਿੱਥੇ ਵੀ ਸਾਡੀ ਕਿਤੇ ਲੋੜ ਕਿਸੇ ਨੂੰ ਪੈਂਦੀ ਆ, ਸਾਨੂੰ ਦੱਸੇ, ਅਸੀਂ ਪੱਗਾਂ ਬੰਨਣ ਨੂੰ ਵੀ ਤਿਆਰ ਬੈਠੇ ਹਾਂ।
ਤੇ ਭਾਜੀ ਨਸ਼ਾ ਕਿੱਦਾਂ ਇਸ ਪਿੰਡਾਂ ਦੇ ਵਿੱਚ ਹੈ?
ਨਸ਼ਾ ਭਾਜੀ ਇੱਥੇ ਬਿਲਕੁਲ ਘੱਟ ਆ, ਸੌ ਚੋਂ ਕਿਤੇ ਇੱਕ ਅੱਧਾ ਬੰਦਾ ਜੇ ਬਾਹਰੋਂ ਆਣ ਕੇ ਕੋਈ ਦਿਖ ਜੇ ਉਹ ਅਲੱਗ ਗੱਲ ਆ, ਪਰ ਇੱਥੇ ਮੈਣੀ ਦੇ ਵਿੱਚ ਤਕਰੀਬਨ ਨਹੀਂ ਹੈਗਾ, ਨਹੀਂ ਹੈਗਾ।
ਅੱਛਾ ਜੀ। ਹਾਂ। ਨਹੀਂ ਹੈਗਾ। ਅੱਛਾ ਜੀ।
ਹਾਂਜੀ
ਠੀਕ ਆ ਜੀ। ਤੇ ਭਾਜੀ ਅਹ ਜਿੱਦਾਂ ਸੜਕਾਂ ਵਗੈਰਾ ਬਿਲਕੁਲ ਇੱਕ ਨੰਬਰ ਬਣੀਆਂ ਆ, ਇਦਾਂ ਹੀ ਗਲੀਆਂ ਪਿੰਡ ਦੀਆਂ ਵੀ?
ਹਾਂਜੀ ਇੱਕ ਨੰਬਰ ਭਾਜੀ। ਭਾਜੀ ਇੱਕ ਮਾਰਕੀਟ ਹੈਗੀ ਆ ਇਹ ਹਾਈਵੇ ਰੋਡ ਦੇ ਉੱਤੇ, ਇੱਕ ਮਾਰਕੀਟ ਵਿੱਚ ਆ, ਦੋ ਮਾਰਕੀਟਾਂ ਨੇ ਤੇ ਇੱਕ ਮਾਰਕੀਟ ਜਿਹੜੀ ਮੇਨ ਆ ਵਿੱਚ ਉਹ ਸ਼ਹਿ- ਸ਼ਹਿਰ ਆ ਜੀ, ਪੂਰਾ ਪੂਰਾ ਸ਼ਹਿਰ ਮਾਹੌਲ ਆ।
ਹਾਂ। ਅੱਛਾ ਜੀ। ਮਤਲਬ ਸ਼ਹਿਰ ਵਰਗਾ ਮਾਹੌਲ ਆ ਪੂਰਾ। ਅੱਛਾ ਜੀ।
ਹਾਂਜੀ, ਇੱਕ ਵਿੱਚ ਮਾਰਕੀਟ ਆ, ਉਹ ਵੱਡੀ ਮਾਰਕੀਟ ਜਿਹੜੀ ਆ ਵਿੱਚ ਆ,
ਸ਼ਹਿਰ ਹੀ ਹਿਸਾਬ ਨਾਲ ਭਾਈ।
ਅੱਛਾ ਜੀ,
ਇਹ ਮੇਨ ਨਿਕਲਿਆ ਹਾਈਵੇ ਰੋਡ ਦੇ ਉੱਤੇ ਦੁਕਾਨਾਂ।
ਠੀਕ ਆ।
ਉਥੇ ਕਾਲੀ ਗੁਰਦੁਆਰਾ ਸਭ ਤੋਂ ਵੱਡਾ ਮਸ਼ਹੂਰ ਕਾਲੀ ਗੁਰਦੁਆਰਾ ਆ, ਉਹ ਅਹ, ਪੂਰੀ ਮੈਣੀ ਦੇ ਵਿੱਚ ਸਭ ਤੋਂ ਵੱਡਾ ਮਸ਼ਹੂਰ ਗੁਰਦੁਆਰਾ।
ਹਾਂ, ਕਹਿੰਦੇ ਇੰਨਾ ਪਿੰਡ ਦਾ ਇੱਥੇ ਰੋਬ ਹੋ ਗਿਆ, ਇਹ ਬਾਹਰੋਂ ਲੋਕੀ ਆ ਕੇ ਵੀ ਆਪਣਾ ਦੁੱਧ ਪਾਣੀ ਇੱਥੇ ਆ ਕੇ ਵੇਚਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਦੁੱਧ ਆਉਂਦਾ ਜੀ ਇੱਥੇ, ਦੁੱਧ ਤੇ ਬਹੁਤ ਜ਼ਿਆਦਾ ਲੱਗਦਾ ਇੱਥੇ।
ਵੇਚਦੇ ਆ। ਅੱਛਾ ਜੀ,
ਭਾਈ ਪਾਰੋਂ ਕਾਫੀ ਲੋਕ ਆ ਕੇ ਇੱਥੇ ਡੇਅਰੀਆਂ ਖੋਲੀਆਂ ਨੇ।
ਹਾਂਜੀ, ਬਹੁਤ ਆਉਂਦੇ ਦੂਰੋਂ ਦੂਰੋਂ ਬੰਦੇ।
ਡੇਅਰੀਆਂ ਖੁੱਲੀਆਂ।
ਹਾਂਜੀ ਹਾਂਜੀ
ਭਾਜੀ ਇੱਕ ਨਾ ਕੁਝ ਟਾਈਮ ਪਹਿਲਾਂ ਮੈਂ ਇੱਕ ਗੱਲ ਸੁਣੀ ਸੀ, ਠੀਕ ਹੈ, ਉਹ ਜਿੱਦਾਂ ਕਿ ਸਾਡੀ ਨੌਜਵਾਨ ਸਭਾ ਮਿਆਣੀ, ਠੀਕ ਹੈ, ਉਹ ਕਲੱਬ ਬਣਿਆ, ਕਹਿੰਦੇ ਕਿ ਇਸ ਇਹ ਪਿੰਡ ਐਜੂਕੇਸ਼ਨ ਪਰਪਸ ਤੇ ਪਿੱਛੇ ਜਾ ਰਿਹਾ, ਠੀਕ ਹੈ, ਤੇ ਪਿੰਡ ਦੇ ਵਿੱਚ ਬਹੁਤ ਹੀ ਤਕੜੀ ਲਾਇਬ੍ਰੇਰੀ ਬਣ ਜਾ ਰਹੀ ਹੈ।
ਜੀ ਜੀ, ਹਾਂ ਹਾਂ। ਅੱਛਾ ਜੀ।
ਹਾਂਜੀ, ਲਾਇਬ੍ਰੇਰੀ ਬਣ ਰਹੀ ਹੈ ਕਿ ਬੜੇ ਕਾਫੀ ਤਰ੍ਹਾਂ ਦੀ ਵਿੱਚ ਸਹੂਲਤ ਦਿੱਤੀ ਜਾਏਗੀ ਬੱਚਿਆਂ ਨੂੰ।
ਜੀ।
ਜਿਹੜੇ ਕਈ ਬੱਚੇ ਹੁੰਦੇ ਨੇ ਰੀਡਿੰਗ ਦੇ ਸ਼ੌਕੀਨ, ਹਨਾ, ਕਈ ਵਿਚਾਰੇ ਸੁਣਨ ਦੇ, ਸਪੀਕਿੰਗ ਦੇ, ਕਈ ਤਰ੍ਹਾਂ ਦੇ ਹੁੰਦੇ ਨੇ ਬੱਚੇ ਸ਼ੌਂਕ ਰੱਖਦੇ ਨੇ, ਠੀਕ ਹੈ, ਉਹ ਐਜੂਕੇਸ਼ਨ ਦੇ ਪਰਪਸ ਤੌਰ ਤੇ ਕਿ ਇੱਥੇ ਲਾਇਬ੍ਰੇਰੀ ਬਣ ਰਹੀ, ਕਾਫੀ ਤਕੜੀ ਬਣ ਰਹੀ ਹੈ, ਤੁਸੀਂ ਸ਼ਾਇਦ ਧਿਆਨ ਮਾਰਿਆ ਹੋਏਗਾ।
ਹਾਂ। ਜੀ, ਹਾਂਜੀ, ਠੀਕ ਆ ਜੀ। ਆਉਂਦੇ ਆਪਾਂ ਦੇਖਿਆ ਸੀ ਆਉਂਦੇ ਹੋਏ।
ਹਾਂਜੀ ਹਾਂਜੀ, ਉਹ ਥੋੜੇ ਟਾਈਮ ਤੱਕ ਉਹਦੀ ਵੀ ਓਪਨਿੰਗ ਹੋ ਜਾਣੀ ਹੈ।
ਜੀ ਜੀ।
ਬਹੁਤ ਵਧੀਆ।
ਭਾਜੀ ਮੈਨੂੰ ਲੱਗਦਾ ਨਹੀਂ ਐਜੂਕੇਸ਼ਨ, ਕਿਉਂਕਿ ਕਾਲਜ ਬਹੁਤ ਵੱਡੇ ਆ, ਕੁੜੀਆਂ ਦੇ ਸਕੂਲ ਹੈਗੇ ਆ, ਤੇ
ਜੀ ਜੀ
ਹਾਂਜੀ ਹਾਂਜੀ,
ਐਜੂਕੇਸ਼ਨ ਤਾਂ ਚਲੋ ਲੋਕ ਕਹਿ ਦਿੰਦੇ, ਪਰ ਮੈਨੂੰ ਲੱਗਦਾ ਨਹੀਂ ਕਿ ਮਿਆਣੀ ਏਰੀਆ ਐਜੂਕੇਸ਼ਨ ਤੋਂ ਘੱਟ ਹੋਊਗਾ, ਕਿਉਂਕਿ ਜਿੰਨੇ ਵੀ ਲੋਕ ਗਏ ਆ ਪੜ੍ਹੇ ਲਿਖੇ ਬਾਹਰ ਜਾਂਦੇ ਆ।
ਪੜ੍ਹੇ ਲਿਖੇ, ਹਾਂਜੀ ਹਾਂਜੀ।
ਜੀ ਜੀ ਭਾਜੀ।
ਹਾਂਜੀ, ਮੈਂ ਕਿਹਾ ਭਾਜੀ ਕਾਫੀ ਵੱਡਾ ਪਿੰਡ ਹੈ, ਠੀਕ ਹੈ, ਇਹਨੂੰ ਆਪਾਂ ਮਿੰਨੀ ਕੈਲੀਫੋਰਨੀਆ ਨਾਂ ਤੋਂ ਇਹਦਾ ਪੇਜ ਵੀ ਬਣਾਇਆ ਸੀ, ਮੇਰਾ ਖਿਆਲ ਮੇ ਵੀ ਚੱਲਦਾ ਹੋਏ ਹੁਣ ਤੱਕ।
ਹਾਂ। ਅੱਛਾ ਜੀ, ਠੀਕ ਆ।
ਬਹੁਤ ਵੱਡਾ ਬਾਜ਼ਾਰ ਹੈ, ਹਰੇਕ ਫੈਸਿਲਿਟੀ ਹੈ ਇੱਥੇ, ਠੀਕ ਹੈ, ਜਿਹੜੀ ਚੀਜ਼ ਟਾਂਡੀਓ ਨਹੀਂ ਮਿਲਦੀ ਉਹ ਇੱਥੋਂ ਮਿਲੇਗੀ।
ਹਾਂ, ਠੀਕ ਆ।
ਹੁਣ ਮੰਨ ਲਓ ਕਿ ਕਿਸੇ ਵੀ ਕੋਈ ਆਪਾਂ ਇਹੋ ਜਿਹੀ ਚੀਜ਼ ਲੈਣੀ ਜਿਹੜੀ ਤੁਹਾਨੂੰ ਟਾਂਡੀਓ ਨਹੀਂ ਮਿਲੀ, ਠੀਕ ਹੈ, ਇੱਥੋਂ ਬਾਜ਼ਾਰ 'ਚੋਂ ਤੁਹਾਨੂੰ ਸਾਰਾ ਕੁਝ ਮਿਲ ਜਾਏਗਾ।
ਅੱਛਾ ਜੀ। ਹਾਂ, ਮ, ਅ, ਟਾਂਡੇ ਵਾਲੇ ਵੀ ਮਿਆਣੀ ਆ ਕੇ ਲੈਂਦੇ ਹੋਣਗੇ ਕਿ ਮਿਆਣੀ ਚੱਲ ਜਾਓ।
ਜੀ ਜੀ ਬਿਲਕੁਲ। ਆਈਆਪੁਰ ਭਾਜੀ ਕਾਫੀ ਆਉਂਦੇ ਲੋਕ, ਯਾਰ ਦੋਸਤ ਮੁੰਡੇ ਹੱਥ ਮਾਰ ਕੇ ਜਾਣਗੇ, ਕਈ ਵਾਰੀ ਮਿਲਦੇ ਵੀ ਨੇ।
ਅੱਛਾ ਜੀ,
ਮੈਂ ਕਿੱਧਰ ਐਦਾਂ
ਠੀਕ ਆ।
ਆਉਂਦੇ ਨੇ ਦੂਰੋਂ ਭਰੇ ਉਹਨਾਂ ਦੇ।
ਕਈ ਧੰਨੇ, ਇੱਥੇ ਭਾਜੀ ਧੰਨੇ ਦੀ ਦੁਕਾਨ ਹੈ, ਕਾਫੀ ਮਸ਼ਹੂਰ ਹੈ, ਉੱਥੋਂ ਆਲਮੋਸਟ ਸਾਰਾ ਸਮਾਨ ਮਿਲ ਜਾਂਦਾ।
ਹਾਂ ਹਾਂ, ਮਿਲ ਜਾਂਦਾ।
ਹਾਂਜੀ,
ਮਤਲਬ ਹਰੇਕ ਫੈਸਿਲਿਟੀ ਪਿੰਡ ਦਿੱਤੀ ਹੋਈ ਆ। ਸਭ ਤੋਂ ਵੱਡੀ ਗੱਲ ਇਹ ਭਾਜੀ ਨੇ ਦੱਸਿਆ ਕਿ ਆਪਣਾ ਨਸ਼ਾ ਛਡਾਊ ਕੇਂਦਰ ਵਾ,
ਹਾਂਜੀ ਹਾਂਜੀ,
ਕੇ ਅੰਦਰ
ਉਹ ਵੀ ਪਿੰਡ ਚਲਾ ਰਿਹਾ ਨਾ।
ਮੰਡੀਆਂ ਦੋ ਨੇ ਇੱਥੇ, ਮੰਡੀਆਂ ਦੋ ਨੇ, ਦਾਣਾ ਮੰਡੀਆਂ।
ਹਾਂਜੀ। ਅੱਛਾ ਜੀ।
ਹਾਂਜੀ, ਮੰਤਰੀ ਦੋ ਨੇ ਇੱਥੇ, ਲਖਵਿੰਦਰ ਸਿੰਘ ਲੱਖੀ, ਵੀਰਾ ਚੌਧਰੀ ਜੀ।
ਅੱਛਾ ਜੀ, ਇਹ ਮੰਤਰੀ ਰਹਿ ਚੁੱਕੇ ਆ।
ਇਹ ਹਾਂਜੀ, ਦੋ ਮੰਤਰੀ ਨੇ ਇਸ ਮੈਨੇ ਦੇ ਰਹਿ ਚੁੱਕੇ, ਹਾਂਜੀ, ਸਾਬਕਾ ਮੰਤਰੀ ਨੇ ਇਸ ਟਾਈਮ ਤੇ।
ਅੱਛਾ ਜੀ, ਤੇ ਕਾਫੀ ਯੋਗਦਾਨ ਇਹਨਾਂ ਦਾ ਵੀ ਹੋਊਗਾ ਇਸ ਪਿੰਡ ਨੂੰ।
ਪਰ ਵੈਸੇ ਜਾਂ ਯੋਗਦਾਨ ਪੂਰਾ ਜੀ ਇਹਨਾਂ ਦਾ, ਇਹਨਾਂ ਦਾ ਪੂਰਾ ਯੋਗਦਾਨ ਆ ਜੀ। ਹਾਂਜੀ ਹਾਂਜੀ, ਆਪਣੇ ਸੰਗਤ ਸਿੰਘ ਗਿਲਜੀਆਂ ਸਾਹਿਬ, ਉਹਨਾਂ ਦੀ ਵੀ ਆੜਤ ਇੱਥੇ ਹੀ ਹੈ।
ਠੀਕ ਆ। ਅੱਛਾ, ਉਹਨਾਂ ਦੀ ਉਹ ਵੀ ਉਹ-
ਉਹਨਾਂ, ਹਾਂਜੀ, ਉਹਨਾਂ ਦੀ ਵੀ ਆੜਤ ਇੱਥੇ ਇੱਥੇ ਮੰਡੀ ਆ ਉਹਨਾਂ ਦੀ।
ਠੀਕ ਆ।
ਹਾਂਜੀ, ਇਹ ਮੈਣੀ ਨੂੰ ਤੇ ਬਹੁਤ ਜ਼ਿਆਦੀਆਂ ਸਹੂਲਤਾਂ, ਤਿੰਨ ਮੰਤਰੀ ਨੇ ਲਗਭਗ ਮੈਣੀ ਦੇ ਵਿੱਚ, ਜਿਹੜੇ ਕਿ ਮੌਕੇ ਤੇ ਇੱਥੇ ਇਹਨਾਂ ਦੇ ਦਫ਼ਤਰ ਨੇ, ਮੌਕੇ ਤੇ ਰਹਿੰਦੇ ਨੇ ਇੱਥੇ।
ਅੱਛਾ ਜੀ। ਤੇ ਭਾਜੀ ਗੁਰਦੁਆਰਾ ਸਾਹਿਬ ਕਿੰਨੇ ਆ ਇਸ ਪਿੰਡ ਦੇ ਵਿੱਚ?
ਭਾਜੀ ਦਸ ਦੇ ਕਰੀਬ ਹੈ।
ਦਸ ਕੁ ਦਸ ਕੁ ਗੁਰਦੁਆਰੇ ਹੈਗੇ ਜੀ ਇੱਥੇ ਲਗਭਗ।
ਦਸ ਗੁਰਦੁਆਰੇ ਆ।
ਹਾਂਜੀ, ਦਸ ਤੇ ਗੁਰਦੁਆਰੇ ਗਰੀਬ ਹੈਗੇ ਜੀ।
ਠੀਕ ਆ ਜੀ।
ਹਾਂਜੀ।
ਠੀਕ ਹੈ ਭਾਜੀ, ਇਹ ਸ਼ੁਕਰ ਹੈ ਜੀ ਤੁਹਾਡਾ, ਧੰਨਵਾਦ। ਦੋਸਤੋ, ਇਹ ਇਹ ਸੀ ਮਿਆਣੀ ਪਿੰਡ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਫੈਸਿਲਿਟੀਆਂ ਸਾਨੂੰ ਸ਼ਹਿਰਾਂ 'ਚ ਨਹੀਂ ਮਿਲਦੀਆਂ, ਉਹ ਇਸ ਪਿੰਡ ਦੇ ਵਿੱਚ ਆ। ਹੁਣ ਤਾਂ ਇਸ ਪਿੰਡ ਨੂੰ ਪਿੰਡ ਕਹਿਣ ਦਾ ਦਿਲ ਨਹੀਂ ਕਰਦਾ, ਕਿਉਂਕਿ ਦਸ ਤੋਂ ਬਾਰਾਂ ਬੈਂਕਾਂ, ਹਸਪੀਟਲ, ਡਿਸਪੈਂਸਰੀਆਂ, ਦਸ ਬਾਰਾਂ ਗੁਰਦੁਆਰਾ ਸਾਹਿਬ, ਮੰਦਿਰ, ਬਹੁਤ ਕੁਛ ਇਸ ਪਿੰਡ ਦੇ ਵਿੱਚ ਵਾ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਇੱਕ ਵਾਰੀ ਐਡਰੈਸ ਦੱਸ ਦਿੰਦੇ ਆ। ਜਦੋਂ ਤੁਸੀਂ ਟਾਂਡੇ ਤੋਂ ਆਉਂਦੇ ਆ, ਤਕਰੀਬਨ ਟਾਂਡੇ ਤੋਂ ਅੱਠ ਕਿਲੋਮੀਟਰ ਹੈ ਵੀਰੇ?
ਜੀ ਜੀ।
ਅੱਠ ਕਿਲੋਮੀਟਰ ਪੈਂਦਾ ਮਿਆਣੀ। ਇਹ ਵੱਡੀ ਮਿਆਣੀ ਆ, ਛੋਟੀ ਮਿਆਣੀ ਛੋਟੀ ਮਿਆਣੀ ਕਪੂਰਥਲਾ 'ਚ ਪੈਂਦੀ ਹੈ ਨਾ ਜੀ?
ਪੁਲ ਸੁੱਕਾ ਸਾਹਿਬ ਗੁਰਦੁਆਰਾ ਨਾਲ ਪੈਂਦਾ।
ਇਹ ਵੱਡੀ ਮਿਆਣੀ ਆ।
ਕਪੂਰਥਲਾ 'ਚ।
ਧੰਨਵਾਦ ਦੋਸਤੋ।
ਨਾਲ।